ਮੇਰੇ ਨਾਲ ਬੇਟੇ ਛੇ ਲੱਖ ਬਿਆਲੀ ਹਜ਼ਾਰ ਰੁਪਈਆ, ਮਤਲਬ ਇਹ ਮੈਨੂੰ ਤਾਂ ਇਹ ਸ਼ੱਕ ਹੈ ਵੀ ਅਸੀਂ ਇੰਸ਼ੋਰੈਂਸ ਕਰਾਇਆ ਤੀ ਵੀ ਉਹਦੇ ਨਾਲ ਕੁਛ ਹੋ ਗਿਆ, ਪਰ ਹੁਣ ਮੈਨੂੰ ਸਮਝ ਨਹੀਂ ਆਉਂਦਾ ਵੀ ਇਹ ਠੱਗਾਂ ਨਾਲ ਕਰਿਆ ਕੀ ਹੋਇਆ, ਮੈਨੂੰ ਸਮਝ ਨਹੀਂ ਆਈ ਬੇਟੇ ਵੀ ਇਹ ਸਾਰ ਸਾਰੀ ਮੇਰੀ ਮਿਹਨਤ ਕਰੀ ਕਰਾਈ, ਮੇਰੇ ਕੋਲ ਇੰਨੇ ਹੀ ਜੋੜਿਆ ਹੋਇਆ ਤੀ ਵੀ ਚੱਲ ਕਬੀਲਦਾਰੀ ਹੈ, ਮੇਰੀ ਬੇਟੀ ਵੀ ਨੌਜਵਾਨ ਹੈ, ਵੀ ਪੈਸੇ ਦੀ ਲੋੜ ਹੁੰਦੀ ਹੈ, ਇਹ ਸਾਰਾ ਉੱਡ ਗਿਆ।
ਹੂੰ। ਜੀ। ਤੁਹਾਡੀ ਮਿਹਨਤ। ਹੂੰ। ਹੂੰ, ਠੀਕ ਹੈ। ਫੈਮਿਲੀ 'ਚ ਕੌਣ ਕੌਣ ਆਂਟੀ ਤੁਹਾਡੀ?
ਅਸੀਂ ਦੋਨੇ ਮਾਵਾਂ ਧੀਆਂ ਬੇਟੇ।
ਸੋ ਕਮਾਉਣ ਵਾਲੇ ਤੁਸੀਂ, ਤੁਸੀਂ ਕੀ ਕੰਮ ਕਰਦੇ ਹੋ?
ਮੈਂ ਆਂਗਣਵਾੜੀ 'ਚ ਵਰਕਰ ਹਾਂ ਬੇਟੇ।
ਠੀਕ ਹੈ। ਸੋ ਬੜੀ ਮਿਹਨਤ ਨਾਲ ਪੈਸੇ ਜੋੜੇ ਹੋਣੇ।
ਹਾਂਜੀ ਹਾਂ, ਕਿਹੜਾ ਜੁੜਦਾ ਬੇਟੇ, ਉਹ ਤਾਂ ਪੁਰਾਣੇ ਜ਼ਮਾਨਿਆਂ ਦੇ ਜੁੜੇ ਹੋਏ ਤੇ ਪਹਿਲਾਂ ਦੇ।
ਠੀਕ ਹੈ। ਸੋ ਇਸ ਇਸ ਸੰਬੰਧੀ ਤੁਸੀਂ ਕੰਪਲੇਂਟ ਵਗੈਰਾ ਦਰਜ ਕਰਾਈ ਹੈ ਸਾਈਬਰ ਸੈੱਲ?
ਹਾਂਜੀ ਹਾਂ,
ਠੀਕ ਹੈ। ਸੋ ਕੀ ਕਹਿੰਦੇ ਕਿ ਕੀ ਕਾਰਵਾਈ ਆਰੰਭ ਵਿੱਚ ਲਿਆਂਦੀ ਗਈ?
ਹਾਂਜੀ ਹਾਂ, ਉਹਨਾਂ ਨੇ ਆਪਣੇ ਐਸ ਐਸ ਪੀ ਸਾਹਿਬ ਨੇ ਪਹਿਲਾਂ ਐਪਲੀਕੇਸ਼ਨ ਆਪਾਂ ਉਹਨਾਂ ਨੂੰ ਦਿੱਤੀ ਸੀਗੀ, ਫਿਰ ਉਹਨਾਂ ਨੇ ਪਿੱਛੇ ਆ ਕੇ ਉਹਨਾਂ ਨੂੰ ਸਾਈਬਰ ਸੈੱਲ ਵਾਲਿਆਂ ਨੂੰ ਦਿੱਤੀ ਹੈ ਬੇਟੇ, ਉੱਥੇ ਚੱਲ ਰਹੀ ਹੈ ਗੱਲਬਾਤ।
ਹੂੰ। ਸੈੱਲ ਵਾਲਿਆਂ ਨੂੰ। ਜੀ। ਠੀਕ ਹੈ ਜੀ। ਮੰਗ ਕਰਦੇ ਹੋ ਵੀ ਤੁਹਾਡੇ ਜਿਹੜੇ ਪੈਸੇ ਦੀ ਮਿਹਨਤ।
ਹਾਂਜੀ ਹਾਂਜੀ ਹਾਂ, ਮੈਂ ਕਹਿੰਦੀ ਹਾਂ ਵੀ ਮੇਰੇ ਪੈਸੇ ਵਾਪਸ ਆਉਣੇ ਚਾਹੀਦੇ ਨੇ।
ਥਰਟੀ ਵਨ ਜੁਲਾਈ ਨੂੰ ਮਤਲਬ ਕਾਲ ਆਈ ਸੀ ਲਾਈਫ ਇੰਸ਼ੋਰੈਂਸ ਵਾਲਿਆਂ ਦੀ ਅਤੇ ਉਹਨਾਂ ਦੀ ਕਾਲ ਮੈਂ ਚੱਕੀ ਸੀ ਅਤੇ ਉਹਨਾਂ ਨੇ ਇਹ ਕਿਹਾ ਸੀ ਤੁਹਾਡੀ ਮਤਲਬ ਪੇਮੈਂਟ ਡਿਊ ਹੈ ਕਿ ਉਹ ਪੇ ਕਰ ਦਿਉ, ਅਤੇ ਅਸੀਂ ਕਿਹਾ ਨਹੀਂ ਕਰਵਾਉਣੀ ਹੈਗੀ। ਫਿਰ ਆਟੋਮੈਟਿਕ ਪੇਮੈਂਟ ਕੱਟੀ ਗਈ ਚਾਲੀ ਹਜ਼ਾਰ ਨੌ ਸੌ ਇੱਕ ਰੁਪਇਆ। ਅਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਇਹੀ ਪੁੱਛਿਆ ਸੀ, ਉਸ ਤੋਂ ਬਾਅਦ ਫਿਰ ਫੋਨ ਆਇਆ ਸੀ ਅਤੇ ਐਂ ਕਿਹਾ ਸੀ ਕਿ ਤੁਹਾਡੇ, ਅਸੀਂ ਕਿਹਾ ਨਹੀਂ ਕਰਵਾਉਣੀ ਸੀ, ਤੁਸੀਂ ਪੇਮੈਂਟ ਕਿਉਂ ਕੱਟੀ ਹੈਗੀ ਆ? ਅਤੇ ਫਿਰ ਅਸੀਂ ਕਿਹਾ ਰਿਫੰਡ ਕਰਵਾਉਣਾ ਅਤੇ ਫਿਰ ਉਹ ਕਹਿੰਦੇ ਆਪਦਾ ਕਾਰਡ ਨੰਬਰ ਦੇ ਦਿਉ ਅਤੇ ਰਿਫੰਡ ਹੋ ਜੂਗੀ। ਮੈਂ ਕਾਰਡ ਨੰਬਰ ਦਿੱਤਾ ਸੀ ਉੱਪਰ ਵਾਲਾ ਅਤੇ ਉਹ ਆਪਣੇ ਆਪ ਫਿਰ ਉਸ ਤੋਂ ਬਾਅਦ ਪੈਸੇ ਕੱਟੇ ਗਏ। ਸ ਪਹਿਲਾਂ ਕੱਟਿਆ ਏਟੀ ਟੂ ਥਾਊਸੈਂਡ, ਫਿਰ ਉਸ ਤੋਂ ਬਾਅਦ ਟੈਨ ਥਾਊਸੈਂਡ ਕੱਟਿਆ, ਫਿਰ ਪੰਜਾਹ ਹਜ਼ਾਰ ਕੱਟਿਆ ਗਿਆ।
ਕੁੱਲ ਕਿੰਨਾ ਆਪਾਂ ਕਹਿ ਦਈਏ ਨੁਕਸਾਨ ਹੋ ਗਿਆ?
ਪੈ ਇਕੱਤੀ ਜੁਲਾਈ ਨੂੰ ਇੱਕ ਲੱਖ ਬਿਆਲੀ ਹਜ਼ਾਰ ਕੱਟਿਆ ਗਿਆ। ਫਿਰ ਉਸ ਤੋਂ ਬਾਅਦ ਉਹਦੀ ਮੈਨੇ ਬੈਂਕ ਵਾਲੇ ਨੂੰ, ਮੈਮ ਨੂੰ ਫੋਨ ਕਰਿਆ ਅਤੇ ਉਹ ਕਹਿੰਦੇ ਉਹ ਮਤਲਬ ਐਫ ਡੀ ਕਰ ਦਿਉ।
ਅੱਛਾ ਜੀ।
ਮੈਨੇ ਉਹ ਨੈੱਟ ਬੈਂਕਿੰਗ ਅਸੀਂ ਯੂਜ ਕਰਦੇ ਹਾਂ ਫੋਨ 'ਤੇ, ਅਤੇ ਅਸੀਂ ਐਫ ਐਫ ਡੀ ਕਰੀ ਇੱਕ ਸੱਤ ਲੱਖ ਦੀ, ਇੱਕ ਦਸ ਹਜ਼ਾਰ ਦੀ। ਅਤੇ ਫਿਰ ਅਗਲੇ ਦਿਨ ਅਸੀਂ ਇੱਕ ਜੁਲਾ ਇੱਕ ਅਗਸਤ ਨੂੰ ਅਸੀਂ ਬੈਂਕ 'ਚ ਗਏ ਸੀ।
ਹੂੰ। ਜੀ।
ਬੈਂਕ 'ਚ ਗਏ ਅਤੇ ਉਹਨਾਂ ਨੇ ਕਿਹਾ ਤੁਹਾਡੀ ਐਫ ਡੀ ਸੇਫ ਹੈ, ਨਹੀਂ ਹੁਣ ਜਾਂਦੇ ਹੈਗੇ ਪੈਸੇ।
ਠੀਕ ਹੈ।
ਅਤੇ ਫਿਰ ਅਸੀਂ ਸੰਗਰੂਰ ਵੀ ਐਪਲੀਕੇਸ਼ਨ ਦੇ ਕੇ ਆਏ ਹਾਂ ਐਸ ਐਸ ਪੀ ਸਾਹਿਬ ਨੂੰ।
ਜੀ।
ਅਤੇ ਫਿਰ ਰਾਤ ਨੂੰ ਉਸੇ ਇੱਕ ਅਗਸਤ ਨੂੰ ਰਾਤ ਨੂੰ ਫਿਰ ਐਫ ਡੀ ਟੁੱਟ ਗਈ ਅੱਠ ਵੱਜ ਕੇ ਪੰਦਰਾਂ ਮਿੰਟ 'ਤੇ।
ਠੀਕ ਹੈ। ਉਹ ਐਫ ਡੀ ਵਾਲੇ ਪੈਸੇ ਵੀ ਸਾਰੇ ਹੈਕਰਾਂ ਵੱਲੋਂ ਹੈਕ ਕਰ ਕਰ ਲਏ?
ਹਾਂਜੀ, ਉਹ ਸੱਤ ਲੱਖ ਸੀ, ਉਹ 'ਚੋਂ ਪੰਜ ਲੱਖ ਕਢਵਾਏ ਗਏ।